ਕਾਫੀ ਲੰਮੇ ਸਮੇਂ ਤੋਂ ਖਰਾਬ ਹੋਏ ਅਤੇ ਥਾਂ-ਥਾਂ ਤੋਂ ਟੁੱਟੇ ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਰੋਡ ਵਾਇਆ ਸੰਗਤਪੁਰਾ ਨੂੰ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਤੇਤੀ ਫੁੱਟ ਚੌੜਾ ਕਰਕੇ ਲੁੱਕ ਪਾਉਣ ਦਾ ਕੀਤਾ ਉਦਘਾਟਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਇਹ ਸੜਕ ਨੂੰ ਬਣਾਉਣ ਵਾਸਤੇ ਉਹਨਾਂ ਨੂੰ ਕਾਫੀ ਮਿਹਨਤ ਕਰਨੀ ਪਈ। ਉਹਨਾਂ ਕਿਹਾ ਕਿ ਇਹ ਸੜਕ ਉੱਪਰ ਸਾਢੇ ਬਾਰਾਂ ਕਰੋੜ ਰੁਪਈਆ ਖਰਚ ਆਵੇਗਾ ਅਤੇ ਇਹ ਸੜਕ ਇਕੱਤੀ ਅਕਤੂਬਰ ਤੱਕ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਵੇਗੀ, ਜਿਸ ਨਾਲ ਲੋਕਾਂ ਦਾ ਸਫ਼ਰ ਸੁਖਾਲਾ ਹੋ ਜਾਵੇਗਾ। ਇਸ ਮੌਕੇ ਇਲਾਕੇ ਦੇ ਲੋਕਾਂ ਅਤੇ ਮੋਹਤਬਾਰ ਵਿਅਕਤੀਆਂ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਸੜਕ ਬਣਾਉਣ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਅੱਗੇ ਵੇਖੋ Daily News ਹੁਣ ਤੱਕ ਤੇ ਪੂਰੀ ਖਬਰ।
ਇਹ ਜਿਹੜੀ ਸੜਕ ਹੈ ਅੰਮ੍ਰਿਤਸਰ ਤੋਂ ਵਾਇਆ ਸੋਹੀਆਂ, ਚੇਤਨਪੁਰਾ, ਸੰਗਤਪੁਰਾ, ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਤੋਂ ਅੱਗੇ ਇਹ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਤੇ ਡੇਰਾ ਬਾਬਾ ਨਾਨਕ ਸਾਡੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਜੀ ਦੇ ਘਰ ਨੂੰ ਔਰ ਅੱਗੇ ਕਰਤਾਰਪੁਰ ਨੂੰ ਉਹਨੂੰ ਜੋੜਦੀ ਹੈ। ਪਰ ਇਹਦਾ ਦੁਖਾਂਤ ਹੋਇਆ ਕਿ ਪਿਛਲੇ ਦਸ ਪੰਦਰਾਂ ਸਾਲ ਤੋਂ ਇਹ ਸਿਆਸਤ ਦੀ ਭੇਟ ਚੜ੍ਹ ਗਈ ਸੜਕ। ਬੜੇ ਲੋਕਾਂ ਦੇ ਵਿਚਾਰਿਆਂ ਦੇ ਐਕਸੀਡੈਂਟ ਹੋਏ, ਕਈਆਂ ਦੀ ਇੱਥੇ ਵਿਚਾਰਿਆਂ ਦੀ ਮੌਤ ਹੋਈ, ਪਰ ਬੜੇ ਜ਼ੋਰਾਂ ਨਾਲ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਦੁਬਾਰਾ ਇਹਦਾ ਸਾਢੇ ਬਾਰਾਂ ਕਰੋੜ ਰੁਪਈਆ ਜਿਹੜਾ ਇਹਦੇ ਤੇ ਲੱਗ ਰਿਹਾ। ਔਰ ਮੇਰਾ ਖਿਆਲ ਹੈ ਕਿ ਪੰਦਰਾਂ ਅਕਤੂਬਰ ਤੱਕ ਜਿਹੜੀ ਹੈ ਇਹ ਕੰਪਲੀਟ ਹੋ ਜੂਗੀ। ਐਸਸੀ ਸਾਹਿਬ ਕਿੱਥੇ ਨੇ? ਹਾਂ, ਪੰਦਰਾਂ ਤੱਕ ਹੋ ਜੂ, ਇਕੱਤੀ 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 ਅਕਤੂਬਰ ਤੱਕ ਅਸੀਂ ਇਹਨਾਂ ਨੂੰ ਡੈਡਲਾਈਨ ਅਕਤੂਬਰ ਮਹੀਨੇ ਦੀ ਦਿੱਤੀ ਸੀਗੀ।
ਇਕੱਤੀ ਤੱਕ ਸਰ।
ਇਹ ਇਕੱਤੀ ਅਕਤੂਬਰ ਤੱਕ ਜਿਹੜੀ ਆ ਤੇਤੀ ਫੁੱਟ ਸੜਕ ਜਿਹੜੀ ਆ ਵਧੀਆ ਏ ਵਨ ਬਣ ਜੂ, ਜਿਹਦੇ ਨਾਲ ਸਾਡੀਆਂ ਜਿਹੜੀਆਂ ਸਿੱਖ ਸੰਗਤਾਂ ਜਿਹੜੀਆਂ ਗੁਰੂ ਰਾਮਦਾਸ ਜੀ ਦੇ ਘਰ ਆਉਂਦੀਆਂ ਹਰਿਮੰਦਰ ਸਾਹਿਬ ਮੱਥਾ ਟੇਕਣ, ਔਰ ਜਿਨ੍ਹਾਂ ਨੇ ਫਿਰ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਜਾਣਾ ਹੁੰਦਾ ਜਾਂ ਡੇਰਾ ਬਾਬਾ ਨਾਨਕ ਕਰਤਾਰਪੁਰ ਜਾਣਾ ਹੁੰਦਾ, ਉਹਨਾਂ ਸਭ ਨੂੰ ਔਰ ਇਸ ਇਲਾਕੇ ਦੀ ਸੰਗਤ ਨੂੰ ਜਿਹੜਾ ਇੱਕ ਵੱਡਾ ਇਹਦਾ ਫਾਇਦਾ ਹੋਊਗਾ। ਔਰ ਇਹ ਇਹਦਾ ਕੰਮ ਅਸੀਂ ਜੰਗੀ ਪੱਧਰ ਤੇ ਸਟਾਰਟ ਕੀਤਾ, ਅੱਜ ਮਤਲਬ ਸ਼ੁਰੂ ਹੋ ਗਿਆ ਤੇ ਇਹ ਇਹਨਾਂ ਨੂੰ ਅਸੀਂ ਡੈਡਲਾਈਨ ਦਿੱਤੀ ਆ, ਮਹਿਕਮੇ ਨੇ ਮੇਰੇ ਕੋਲ ਟਾਈਮ ਲਿਆ, ਇਕੱਤੀ ਅਕਤੂਬਰ ਤੱਕ ਇਹਨੂੰ ਅਸੀਂ ਇਹ ਵਨ ਜਿਹੜਾ ਵਧੀਆ ਬਣਾ ਦਿਆਂਗੇ। ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਕਿਉਂਕਿ ਇਹ ਸੜਕ ਪਹਿਲਾਂ ਗੁਰਦਾਸਪੁਰ ਦੇ ਵਿੱਚ ਚਲੀ ਗਈ, ਕਈ ਕੁਛ ਹੋਇਆ ਇਹ ਸੜਕ ਦਾ, ਪਰ ਅਖੀਰ ਮਤਲਬ ਜਿਹੜਾ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਿਹਰਬਾਨੀ ਨਾਲ ਇਹ ਸੜਕ ਜਿਹੜੀ ਹੁਣ ਕੰਪਲੀਟ ਹੋ ਚੱਲੀ ਹੈ। ਔਰ ਮੈਂ ਲੋਕਾਂ ਸਾਰਿਆਂ ਨੂੰ, ਇਸ ਇਲਾਕਾ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿੰਨੇ ਵੀ ਕੰਮ, ਜਿੰਨੇ ਅਸੀਂ ਵਾਅਦੇ ਕੀਤੇ ਲੋਕਾਂ ਨਾਲ, ਉਹ ਸਾਰੇ ਸਾਰੇ ਹੀ ਪੂਰੇ ਕਰ ਰਹੇ। ਜੇ ਢਾਈ ਸਾਲ ਹੋਏ ਆ, ਢਾਈ ਸਾਲ ਬਾਕੀ ਆ ਸਰਕਾਰ ਦੇ ਵਿੱਚ, ਕੋਈ ਸੜਕ ਨਾਲੇ ਹਲਕੇ ਦੀ ਆਪਾਂ ਖਰਾਬ ਨਹੀਂ ਰਹਿਣ ਦੇਣੀ, ਕੋਈ ਗਲੀ ਨਾਲੀ, ਹਰ ਤਰ੍ਹਾਂ ਦਾ ਵਿਕਾਸ ਜਿਹੜਾ ਉਹ ਇਸ ਹਲਕੇ ਦਾ ਆਪਾਂ ਕਰਨਾ। ਔਰ ਚਾਰ ਸਵੇਰੇ ਕੱਲ੍ਹ ਵੀ ਮੈਂ ਪਿੰਡਾਂ ਦੇ ਵਿੱਚ ਸੱਤ ਅੱਠ ਪਿੰਡਾਂ ਦੇ ਵਿੱਚ ਗਿਆ ਸੀਗਾ, ਫਿਰ ਸੋਮਵਾਰ ਜਾਣਾ, ਅੱਠ ਨੌ ਪਿੰਡਾਂ ਦੇ ਵਿੱਚ ਪੈਸੇ ਦਿੱਤੇ ਆ, ਉੱਥੇ ਜਾਣਾ, ਕੰਮ ਸ਼ੁਰੂ ਕਰਾਉਣੇ ਆ। ਹਰ ਪਾਸੇ ਅਸੀਂ ਕੰਮ ਸ਼ੁਰੂ ਕਰਾ ਰਹੇ ਔਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਬਬਲੂ ਸਿੰਧੀ ਜੀ ਸਾਡੇ ਲੀਡਰ ਨੇ, ਰਮਦਾਸ ਤੋਂ ਖੜੇ ਆ ਨਾਲ। ਸਤਾਈ ਤਰੀਕ ਨੂੰ ਜੇ ਹਰਿਆਣੇ 'ਚ ਥੋੜ੍ਹੀ ਡਿਊਟੀ ਆ, ਸਤਾਈ ਜਾਂ ਅਠਾਈ ਤਰੀਕ ਨੂੰ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੀ ਨਗਰੀ ਰਮਦਾਸ ਦੇ ਵਿੱਚ ਜਿਹੜੇ ਗੇਟ ਮਨਜ਼ੂਰ ਕੀਤੇ ਆ ਸੀਐਮ ਸਾਹਿਬ ਨੇ, ਜਿਹੜੇ ਪੈਸੇ ਦਿੱਤੇ ਉਹਨਾਂ ਨੇ ਪੌਣੇ ਤਿੰਨ ਕਰੋੜ ਰੁਪਈਆ, ਉਹ ਗੇਟ ਵੀ ਆਪਾਂ ਸ਼ੁਰੂ ਕਰ ਰਹੇ ਹਾਂ ਔਰ ਗੇਟ ਵੀ ਬਹੁਤ ਜਲਦੀ ਬਣਨਗੇ ਔਰ ਉਹ ਸ਼ਹਿਰ ਦਾ ਸਾਰਾ ਨਕਸ਼ਾ ਜਿਹੜਾ ਉਹ ਚੇਂਜ ਹੋ ਜਾਊਗਾ। ਸੋ ਮੈਂ ਮਤਲਬ ਬਾਬਾ ਬੁੱਢਾ ਸਾਹਿਬ ਇੱਧਰ ਵੀ ਜਿੱਥੇ ਆਪਾਂ ਖੜੇ, ਇੱਥੇ ਵੀ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਮਹਿਲ ਜੰਡਿਆਲਾ, ਸਾਡੇ ਇਲਾਕੇ ਦੀ ਸਾਰੀ ਸੰਗਤ ਉੱਥੇ ਮੱਥਾ ਟੇਕਣ ਆਉਂਦੀ ਹੈ। ਸਾਡੇ ਸਭ ਦੇ ਉੱਤੇ ਬਾਬਾ ਬੁੱਢਾ ਜੀ ਦਾ ਬਹੁਤ ਵੱਡਾ ਹੱਥ ਹੈ। ਸੋ ਇਸ ਕਰਕੇ ਬਾਬਾ ਬੁੱਢਾ ਜੀ ਦੇ ਘਰ ਨੂੰ ਜਿੰਨੀਆਂ ਸੜਕਾਂ ਜੋ ਰਸਤੇ ਜਾਂਦੇ ਆ, ਸਭ ਕੁੱਢੋਂ ਜਿਹੜਾ ਉਹ ਦਰੁਸਤ ਕਰ ਦੇਣੇ ਆ, ਠੀਕ ਕਰ ਦੇਣੇ ਆ। ਇਸ ਗੱਲ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।